ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal 213 family ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਇੱਕ ਖਾਸ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ ਜੀ, ਕਿਸੇ ਅਹਿਮ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ। ਉੱਥੋਂ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਵੀ ਦੇਵਾਂਗੇ, ਸਾਰਾ ਦਿਖਾਵਾਂਗੇ ਵੀ। ਤੇ ਆਪਾਂ ਹੁਣ ਘਰੋਂ ਨਿਕਲੇ ਹਾਂ ਜੀ, ਘਰੋਂ ਚੱਲੇ ਹਾਂ ਆਪਾਂ ਤੇ ਆਪਣੇ ਨਾਲ ਅਨਮੋਲ ਹੈ। ਤਾਂ ਤੁਹਾਨੂੰ ਪਤਾ ਸੱਗੀ ਦੇ ਨਾਲ ਪਰਾਂਦਾ ਆਈ ਰਹਿੰਦਾ ਜੀ, ਸਾਡੇ ਨਾਲ ਹੀ ਰਹਿੰਦਾ ਹੈਗਾ। ਇਹਨੂੰ ਪਤਾ ਲੱਗ ਜੇ ਵੀ ਕੋਈ ਛੁੱਟੀ ਹੈ ਤੇ ਬਸ ਇਹਨੇ ਠੂਹ ਦੇਣੇ ਇੱਥੇ ਆ ਵੱਜਣਾ। ਆਪਾਂ ਪਹੁੰਚੇ ਜੀ ਬ੍ਰਿਧ ਆਸ਼ਰਮ ਦੇ ਵਿੱਚ, ਆਪਣਾ ਘਰ ਜਿਹਦੇ ਨਾਮ ਤੋਂ ਚੱਲ ਰਿਹਾ ਜੀ ਇਹ ਬ੍ਰਿਧ ਆਸ਼ਰਮ ਹਨੂੰਮਾਨਗੜ੍ਹ ਟਾਊਨ ਦੇ ਵਿੱਚ। ਆਪਣਾ ਘਰ ਦੇ ਨਾਮ ਤੋਂ ਇਹ ਬ੍ਰਿਧ ਆਸ਼ਰਮ ਚੱਲ ਰਿਹਾ ਜੀ। ਗਰੋਵਰ ਫੈਮਿਲੀ ਹੈ ਜੀ, ਗਰੋਵਰ ਫੈਮਿਲੀ ਦੇ ਬਜ਼ੁਰਗ ਸੀ ਜਿਹੜੇ, ਉਹਨਾਂ ਨੇ ਖੋਲ੍ਹਿਆ ਹੋਇਆ ਸੀ। ਬਜ਼ੁਰਗ ਹੁਣ ਆਪ ਉਹ ਮਤਲਬ ਕਿ ਸੁਰਗਵਾਸ ਹੋ ਗਏ ਜੀ, ਤੇ ਪਰ ਉਹਨਾਂ ਦੇ ਬੇਟੇ ਚਲਾ ਰਹੇ ਨੇ। ਆਹ ਦੇਖੋ ਤੁਸੀਂ, ਬਹੁਤ ਵਧੀਆ ਇਹਨਾਂ ਨੇ ਮਤਲਬ ਜਗ੍ਹਾ ਬਣਾਈ ਆ, ਖੁੱਲ੍ਹੀ ਜਗ੍ਹਾ ਹੈ ਜੀ। ਸਾਰਾ ਮਤਲਬ ਸਿਸਟਮ ਹੈ ਜੀ, ਬੈਠਣ ਨੂੰ, ਰਹਿਣ ਨੂੰ, ਸਹਿਣ ਨੂੰ ਰਸੋਈ ਹੈ, ਹੈ ਨਾ। ਤੇ ਲੋਕ ਵੀ ਇੱਥੇ ਲੰਗਰ ਲੈ ਕੇ ਆਉਂਦੇ ਜੀ ਬਣਾ ਕੇ, ਇੱਥੇ ਵੀ ਬਣਦਾ ਹੈਗਾ, ਰੱਖੇ ਹੋਏ ਨੇ ਜੀ। ਆਹ ਦੇਖੋ ਤੁਸੀਂ, ਅਨਮੋਲ ਤਾਂ ਵਿਚਾਲੇ ਖੜ੍ਹਾ ਜੀ। ਆਪਾਂ ਅੱਜ ਦਾ ਲੰਗਰ ਆਪਣੇ ਵੱਲੋਂ ਸੀਗਾ ਜੀ ਇਹਨਾਂ ਦਾ, ਆਪਾਂ ਤਿਆਰ ਕਰਕੇ ਲੈ ਕੇ ਗਏ ਸੀਗੇ ਤੇ ਫਰੂਟ ਵਗੈਰਾ ਸਾਰਾ ਕੁਛ ਆਪਾਂ ਲੈ ਗਏ ਸੀ। ਆਹ ਦੇਖੋ, ਫਰਿੱਜ ਦੀ ਜਗ੍ਹਾ ਤੇ ਫਰਿੱਜ ਹੈ ਜੀ ਇਹਨਾਂ ਦਾ, ਕੁਰਸੀਆਂ ਪਈਆਂ ਨੇ, ਰਹਿਣ ਸਹਿਣ ਨੂੰ ਖੁੱਲ੍ਹੀ ਜਗ੍ਹਾ, ਕੂਲਰ ਲੱਗੇ ਹੋਏ ਨੇ ਜੀ, ਵਾਸ਼ਿੰਗ ਮਸ਼ੀਨਾਂ ਪਈਆਂ ਨੇ। ਆਹ ਦੇਖੋ, ਤੁਹਾਨੂੰ ਦਿਖਾਇਆ ਜੀ ਸਾਰਾ ਕੁਛ, ਆਪਦਾ ਇਹ ਇੰਜੋਏ ਕਰਦੇ ਆ। ਹੁਣ ਜਿਵੇਂ ਫੁਲਕਾ ਆਪਣਾ ਆ ਗਿਆ ਜੀ ਤੇ ਇਹਨਾਂ ਨੂੰ ਸੱਦਾ ਆ ਗਿਆ ਵੀ ਫੁਲਕਾ ਆ ਗਿਆ ਤੇ ਤੁਸੀਂ ਆ ਕੇ ਮਤਲਬ ਆਪਦਾ ਖਾਣਾ ਦਾਣਾ ਪਵਾ ਕੇ ਲੈ ਜਾਓ ਤੁਸੀਂ, ਹੈ ਨਾ। ਆਹ ਦੇਖੋ ਜੀ, ਆਹ ਮੂਰਤੀ ਜਿਹੜੀ ਉਹਨਾਂ ਬਜ਼ੁਰਗਾਂ ਦੀ ਲੱਗੀ ਹੋਈ ਹੈ ਜਿਨ੍ਹਾਂ ਨੇ ਮਤਲਬ ਕਿ ਆਪਣੇ ਇੱਥੇ ਇਹ ਆਸ਼ਰਮ ਖੋਲ੍ਹਿਆ ਹੋਇਆ। ਠੀਕ ਹੈ ਜੀ, ਚਲੋ ਆਪਾਂ ਯੋਗਦਾਨ ਪਾ ਦਿੰਦੇ ਹਾਂ ਜੀ, ਆਪਾਂ ਨਾਲ ਲੱਗ ਕੇ ਅੱਜ ਦਾ ਲੰਗਰ ਹੈ ਜਿਹੜਾ ਆਪਣੇ ਵੱਲੋਂ ਇਹ ਆਪਾਂ ਖਵਾ ਦਿੰਦੇ ਹਾਂ, ਹੈ ਨਾ। ਤੇ ਇਹ ਆਪੇ ਦੱਸ ਦਿੰਦੇ ਜੀ ਜਿਹੜੀ ਚੀਜ਼ ਇਹਨਾਂ ਨੇ ਜਿੰਨੀ ਲੈਣੀ ਹੁੰਦੀ ਹੈ, ਫਿਰ ਉਸ ਹਿਸਾਬ ਦੇ ਨਾਲ ਇਹ ਆਪਦੇ ਕੋਲੇ ਲੈ ਆਉਂਦੇ ਆ ਬਰਤਨ, ਕਿਉਂਕਿ ਇੱਥੇ ਜਿਹੜੇ ਭੈਣ ਜੀ ਲੱਗੇ ਹੋਏ ਨੇ, ਜਿਹੜੇ ਮਤਲਬ ਬਣਾਉਂਦੇ ਨੇ ਫੁਲਕਾ, ਉਹ ਇੱਕ ਜਾਣੇ ਦੋ ਜਾਣੀਆਂ ਨੇ, ਇਹ ਬਦਲ ਕੇ ਆ ਜਾਂਦੀਆਂ ਨੇ। ਆਹ ਦੇਖੋ ਤੁਸੀਂ, ਜਿਹੜੀ ਜਿਹੜੀ ਚੀਜ਼ ਇਹਨਾਂ ਨੇ ਖਾਣੀ ਆ ਉਹ ਉਹ ਆਪਦੀ ਪਵਾ ਲੈਣਗੇ ਜੀ ਤੇ ਇਹ ਫੁਲਕਾ ਖਾ ਲੈਣਗੇ। ਦੇਖੋ ਜੀ ਤੁਸੀਂ, ਹੈ ਨਾ, ਅੱਜ ਕੱਲ੍ਹ ਇਹੋ ਜਿਹਾ ਸਮਾਂ ਆ ਗਿਆ ਵੀ ਬਜ਼ੁਰਗਾਂ ਨੂੰ ਘਰੇ ਰੱਖਣ ਦਾ ਸਮਾਂ ਹੀ ਲੋਕ ਇਹ ਬੋਝ ਮੰਨਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਵੀ ਕਦੇ ਬਜ਼ੁਰਗ ਹੋ ਜਾਣਾ। ਪਹਿਲੀ ਗੱਲ ਤਾਂ ਮਤਲਬ ਬ੍ਰਿਧ ਆਸ਼ਰਮ ਖੁੱਲ੍ਹਣੇ ਨਹੀਂ ਚਾਹੀਦੇ, ਕਿਉਂਕਿ ਜਿੰਨੇ ਬ੍ਰਿਧ ਆਸ਼ਰਮ ਖੁੱਲ੍ਹੇ ਉਹਨਾਂ ਲੋਕਾਂ ਨੂੰ ਐਂ ਹੋਇਆ ਪਿਆ ਵੀ ਆਪਣੇ ਬਜ਼ੁਰਗਾਂ ਨੂੰ ਚਲੋ ਘਰੋਂ ਕੱਢੋ। ਇਹਨਾਂ ਦਾ ਵੀ ਜੀਅ ਕਰਦਾ ਵੀ ਅਸੀਂ ਪੋਤੇ ਪੋਤੀਆਂ ਨਾਲ ਖੇਡੀਏ, ਹੈ ਨਾ, ਹੱਸੀਏ, ਚੌੜ ਮਸ਼ਕਰੀ ਕਰੀਏ। ਹੁਣ ਅਸੀਂ ਆ, ਸਾਡੇ ਕੋਲੇ ਅਨਮੋਲ ਆ ਜਾਂਦਾ ਜੀ, ਸਾਨੂੰ ਇਹਦੇ ਬਿਨਾਂ ਹੀ ਸੁੰਨਾ ਲੱਗਣ ਲੱਗ ਜਾਂਦਾ, ਕਿਉਂਕਿ ਸਾਰਾ ਦਿਨ ਬੱਚਿਆਂ ਨਾਲ ਬੱਚਿਆਂ ਵਰਗੇ ਹੋ ਜਾਈਦਾ, ਹੱਸੀਦਾ ਖੇਡੀਦਾ ਜੀ ਸਾਰਾ ਦਿਨ। ਜੇ ਆਪਾਂ ਬੱਚਿਆਂ ਨਾਲ ਬੱਚਿਆਂ ਵਰਗੇ ਨਹੀਂ ਹੁੰਦੇ ਤਾਂ ਆਪਣੀ ਜ਼ਿੰਦਗੀ ਨਹੀਂ ਨਿਕਲਦੀ ਜੀ। ਬਜ਼ੁਰਗਾਂ ਨਾਲ ਬਜ਼ੁਰਗਾਂ ਵਰਗੇ ਹੋਣਾ ਪੈਂਦਾ ਆਪਾਂ ਨੂੰ, ਬੱਚਿਆਂ ਨਾਲ ਬੱਚਿਆਂ ਵਰਗੇ, ਜਵਾਨਾਂ ਨਾਲ ਜਵਾਨਾਂ ਵਰਗੇ, ਫਿਰ ਆਪਣਾ ਟਾਈਮ ਪਾਸ ਸੌਖਾ ਹੋ ਜਾਂਦਾ ਹੈਗਾ। ਆਹ ਦੇਖੋ ਤੁਸੀਂ, ਵਿਚਾਰੇ ਪੇਟ ਬਹੁਤ ਬਲਦਾ ਜੀ ਇਹਨਾਂ ਨੂੰ ਦੇਖ ਕੇ ਵੀ ਇਹਨਾਂ ਦੀ ਕੋਈ ਉਮਰ ਹੁਣ ਘਰੋਂ ਨਿਕਲਣ ਵਾਲੀ ਥੋੜ੍ਹੀ ਸੀਗੀ ਵੀ ਜਿਵੇਂ ਇਹ ਵਿਚਾਰੇ ਘਰੋਂ ਆ ਗਏ, ਹੈ ਨਾ। ਕੀ ਪਤਾ ਕਿਸੇ ਦੀਆਂ ਕੀ ਮਜਬੂਰੀਆਂ ਹੁੰਦੀਆਂ ਜੀ, ਪਰ ਕੁਛ ਵੀ ਹੈ, ਇਹੋ ਜਿਹਾ ਦਿਨ ਤਾਂ ਤੁਸੀਂ ਕਦੇ ਨਾ, ਆਪਣੇ ਆਪ ਦੇ ਹੱਥ 'ਚ ਹੀ ਹੈ ਜੀ। ਤੁਸੀਂ ਅਗਰ ਆਪਾਂ ਆਪਦੇ ਆਪ ਨੂੰ ਸੁਧਾਰੀਏ ਤਾਂ ਆਪਣੇ ਬਜ਼ੁਰਗ ਵੀ ਆਪਣੇ ਕੋਲੇ ਬੈਠੇ ਰਹਿਣ। ਤੇ ਇਹ ਤਾਂ ਘਰ ਦੇ ਜਿੰਦੇ ਹੈ ਜੀ, ਆਪਾਂ ਨੂੰ ਜਿੰਦਾ ਨਹੀਂ ਲਾ ਕੇ ਜਾਣਾ ਪੈਂਦਾ ਹੈਗਾ।
ਤੇ ਆਪਦੇ ਕੋਲੇ ਹੋਣ ਤਾਂ ਬਾਹਲੀ ਚੰਗੀ ਗੱਲ ਹੈ। ਹਾਂਜੀ, ਆਲੇ ਦੁਆਲੇ ਦੇ ਕਈ ਪਿੰਡਾਂ ਤੋਂ ਆਏ ਹੋਏ ਨੇ, ਪੰਜਾਬ ਦੇ ਵੀ ਰਹਿੰਦੇ ਆ ਜੀ ਇੱਥੇ, ਪੰਜਾਬ ਦੇ ਵੀ, ਹੋਰ ਵੀ ਆਲੇ ਦੁਆਲੇ ਦੇ ਹੈਗੇ ਆ ਜੀ। ਤੇ ਦੇਖੋ ਹੈ ਨਾ, ਕਲਯੁੱਗ ਆਇਆ ਪਿਆ ਹੈਗਾ ਵੀ ਅਗਲਾ ਕਹਿ ਦਿੰਦਾ ਵੀ ਸਾਨੂੰ ਘਰੇ ਹੀ ਨਾ ਰੱਖਣੇ ਪੈਣ। ਚਲੋ ਜੋ ਕਿਸੇ ਨੂੰ ਚੰਗਾ ਲੱਗਦਾ। ਦੇਖੋ ਅਨਮੋਲ ਇਹਨਾਂ ਨਾਲ ਖੇਡੀ ਜਾਂਦਾ, ਇਹਨਾਂ ਨੂੰ ਵੀ ਪੂਰਾ ਚਾਅ ਚੜ੍ਹਿਆ ਪਿਆ ਅਨਮੋਲ ਦੇ ਨਾਲ ਖੇਡਣ ਦਾ। ਹੁਣ ਤੁਹਾਡੀ ਗੱਲਬਾਤ ਆਪਾਂ ਇਹਨਾਂ ਨਾਲ ਕਰਵਾਉਣੇ ਆ ਜੀ, ਜਿਹੜੇ ਇੱਥੇ ਰਹਿੰਦੇ ਸਹਿੰਦੇ ਨੇ, ਵੀ ਕੀ ਇਹਨਾਂ ਦਾ ਸਿਸਟਮ ਹੈ। ਤੁਹਾਨੂੰ ਸੇਵਾ ਕਰਦਿਆਂ ਨੂੰ?
मन्ने बिया तो घणा ही साल हो गया, 15 साल हो गया।
15 ਸਾਲ ਹੋ ਗਿਆ ਇੱਥੇ।
अब की एक और आ रही है, बा ऊपर रहे।
ਅੱਛਾ।
तो बा चली जा, मैं समझ।
ਅੱਛਾ, ਫਿਰ ਤੁਹਾਡਾ ਕੰਮ ਆ ਇਕੱਲਾ ਮਤਲਬ ਖਾਣਾ ਦਾਣਾ
खाना बना दियो, चाय बना दी, खुआ दिया, दूध।
ਖਵਾ ਦਿਆ। ਕਿੰਨੇ ਜਾਣੇ ਆ ਹੁਣ ਇੱਥੇ?
अब 15-16 जने।
15-16 ਜਾਣੇ, ਸਾਰੇ ਹਨੂੰਮਾਨਗੜ੍ਹ ਦੇ ਹੀ ਹੈ?
ना, हनुमानगढ़ का कोई, पंजाब को है।
ਕੋਈ ਪੰਜਾਬ ਦਾ।
हाँ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ये पहले पहल बहुत मैं ही लगी है।
ਅੱਛਾ, ਜਦੋਂ ਸ਼ੁਰੂ ਕੀਤਾ ਹੈਗਾ, ਉਦੋਂ ਤੁਸੀਂ ਲੱਗੇ ਹੋ ਇੱਥੇ। ਠੀਕ।
ਤੇ बीच पहली एक रोड़ी बा रोड़ा में बनाई, बा तो थोड़ा साल रही, फिर मैं ही करी।
ਅੱਛਾ।
5-6 साल तक।
5-6 ਸਾਲ।
हाँ, फिर म्हारा एक मैनेजर आयो अबोहर ऊं। वो बेचारो गुजर गयो।
ਅੱਛਾ।
दो लड़कियां।
ਆਉਂਦਾ ਜਿਵੇਂ ਤੁਸੀਂ ਇੱਥੇ ਸੇਵਾ ਕਰਦੇ ਹੋ, ਤੁਹਾਨੂੰ ਹੁਣ ਜੀ ਨਹੀਂ ਲੱਗਦਾ ਹੋਣਾ ਘਰੇ ਤੁਹਾਡਾ, ਹਨਾ?
ਬਹੁਤ ਜ਼ਿਆਦਾ। ਘਰੇ ਕੋਨੀ ਲਾਗੇ ਜੀ, ਭਾਜ ਕੇ ਅਠੇ ਆ ਜਾਊਂ ਆਸ਼ਰਮ में। कोई काम पड़े भाज के, कोई ना काम हो तो ही आ जाऊँ मैं।
ਹਾਂ, ਚਲੋ ਬਜ਼ੁਰਗਾਂ ਦੀ ਸੇਵਾ ਹੈ ਨਾ, ਜਿੰਨੀ ਆਪਾਂ ਬਜ਼ੁਰਗਾਂ ਦੀ ਸੇਵਾ ਕਰ ਲਈਏ, ਚਲੋ, ਹਾਂ, ਉਮਰ ਦੇ ਹਿਸਾਬ ਨਾਲ ਸੰਭਾਲਣੇ ਵੀ ਚਾਹੀਦੇ ਆਪਾਂ ਨੂੰ।
ਸੇਵਾ ਕਰ ਲਈ।
ਚਲੋ ਮਨ ਮੁਟਾਵ ਤਾਂ ਸਭ ਦਾ ਹੀ ਹੁੰਦਾ ਹੈਗਾ, ਕਿਹਦੇ ਨਹੀਂ ਹੁੰਦਾ, ਪਰ ਬਜ਼ੁਰਗਾਂ ਨੂੰ ਇਸ ਉਮਰ ਦੇ ਵਿੱਚ ਨਹੀਂ ਛੱਡਣਾ ਚਾਹੀਦਾ, ਹਨਾ?
कौन जो छोड़ दे अगला, कौन।
ਹਾਂ, ਜਦੋਂ ਕੋਈ ਸੰਭਾਲਦਾ ਨਹੀਂਗਾ, ਫਿਰ ਉਹ ਛੱਡਿਆ ਜਾਂਦਾ। ਤੁਸੀਂ ਮਾਤਾ ਜੀ ਇੱਥੋਂ ਹੀ ਹੋ? ਇਹ ਇਸੇ ਜਗ੍ਹਾ ਹਨੂੰਮਾਨਗੜ੍ਹ ਤੋਂ ਹੀ ਹੋ?
हाँ, हाँ, हनुमानगढ़ का ही है।
हनुमानगढ़ से ही हो आप?
ल्यो।
हाँ।
हाँ, हनुमानगढ़ में रहा भाई।
Okay, okay.
Hanumangarh का ही है।
ठीक है जी।
मकान को।
किराए पे मकान पे। अच्छा, अच्छा, ठीक है, ठीक है।
पहले आपको मकान म्हारो।
चलो। ਠੀਕ ਹੈ ਜੀ, thank you, ਸੇਵਾ ਕਰਦੇ ਹੋ। ਠੀਕ, ਠੀਕ, ਓਕੇ।
छोरे बेच दियो म्हारो
आगे मकान। आशीर्वाद लगा।
ਅੱਛਾ।
आदमी सीर कमायो सगळां के, थानेदारां के, अठे पाणी लगातो, खाला खोदतो, रेत छिड़कतो।
ਹਾਂ, ਹਾਂ।
ये काम करतो।
ਹੁਣ ਉਹਨਾਂ ਨੇ ਵੇਚਤਾ ਸਾਰਾ ਕੁਛ?
और बेच दियो, छोरे बेच दियो मकान सारो।
ਤੇ ਛੋਰਾ ਕਿੱਥੇ ਆ ਹੁਣ?
ए की पतो कठे है, अठे छोरा ने राख्यो कोनी हो, जाणे गयो परो के ठा किन्ने, कई 2 साल ताई तो लेणा किन्ने सुत्यो।
ਹਾਂਜੀ।
फिर अब के ठा कई टाबरां सागे गयो परो, के करूं।
ਠੀਕ ਹੈ, ਠੀਕ ਹੈ। ਫਿਰ ਇੱਥੇ ਰਹਿਣ ਲੱਗ ਗਏ। ਕਿੰਨੇ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਤੁਹਾਨੂੰ?
ब्याहड़ो देखो।
ਅੱਛਾ, ਅਠੇ ਰਹਿੰਦੇ ਤੈਨੂੰ ਕਿੰਨਾ ਟਾਈਮ ਹੋ ਗਿਆ?
मने?
ਹਾਂਜੀ।
अठे म्हारे मेडका ने घणा ही साल हो गया, अठे ही।
Okay, okay. ਅੱਛਾ, ਅੱਛਾ, ਅੱਛਾ।
दो मेरा छोरा अठे ही होया।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਠੀਕ ਹੈ ਮਾਤਾ ਜੀ, ਖਾਓ ਖਾਣਾ।
और भाई, ये टाबर ठीक है?
ਠੀਕ। ਠੀਕ ਹੈ, ਹਾਂਜੀ, ਹਾਂਜੀ, ਠੀਕ ਹੈ ਜੀ, ਠੀਕ।
ਠੀਕ ਰੱਖੇ ਭਗਵਾਨ।
ਹਾਂਜੀ, ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਆਪਣੇ ਇੱਥੇ ਵਰਿੱਧ ਆਸ਼ਰਮ ਖੋਲ੍ਹੇ ਨੂੰ?
ਇਹ 2005 ਦਾ ਚੱਲੀ ਜਾਂਦਾ ਜੀ ਆਸ਼ਰਮ।
2005 ਦਾ।
ਹਾਂਜੀ।
ਤੇ ਕਿੰਨੇ ਬਜ਼ੁਰਗ ਇਕੱਠੇ ਹੋ ਜਾਂਦੇ ਨੇ?
ਇਹ ਸਾਡੇ ਕੋਲ ਉੱਤੇ ਉੱਤੇ 25 26 25 26 ਰਹਿੰਦੇ।
ਅੱਛਾ ਅੱਛਾ, ਫਿਰ ਇਹਨਾਂ ਦੀ ਕੋਈ ਫਾਈਲ ਵਗੈਰਾ ਤਿਆਰ ਕਰਦੇ ਹੋ ਤੁਸੀਂ ਜਾਂ ਕੋਈ ਇਹਨਾਂ ਦੀ ਕੋਈ ਲਿਖਤ ਪੜਤ?
ਤੇ ਇਹਨਾਂ ਦੀ ਫਾਈਲ ਕਰਦੇ ਆ ਤੇ ਇਹਨਾਂ ਦੇ ਬੱਚਿਆਂ ਦੇ ਨੰਬਰ ਲੈਂਦੇ ਆ, ਮੁੰਡਾ ਜਿਹੜਾ ਕੁੜੀ ਜਿਹੜਾ ਸਾਨੂੰ ਸਾਡੇ ਕੋਲ ਛੱਡ ਕੇ ਜਾਂਦਾ ਤੇ ਉਹਦੀ ਜ਼ਿੰਮੇਵਾਰ ਲੈਂਦੇ।
ਹਾਂਜੀ, ਠੀਕ ਹੈ ਜੀ।
ਕੱਲ੍ਹ ਨੂੰ ਕੋਈ 19 21 ਗੱਲ ਹੋਵੇ ਤਾਂ ਅਗਲੇ।
ਠੀਕ ਹੈ, ਠੀਕ ਹੈ। 19 21 ਹੁੰਦੀ ਹੈ ਵੀ ਅਗਲਾ ਫਿਰ ਉਹ ਕਹਿੰਦੇ ਹੁੰਦੇ ਲੱਖਾਂ ਦਾ ਬਣ ਕੇ ਬੈਠ ਜਾਂਦਾ ਹਨਾ।
ਹਾਂ ਹਾਂ, ਵੀ ਕੋਈ ਬਿਮਾਰ ਸਮਾਰ ਹੋ ਜੇ, ਅਗਲਾ ਕਹੇ ਮੈਂ ਜਾਣਾ ਹੈ, ਅਗਲੇ ਦਾ ਮਨ ਉੱਠ ਉੱਠ ਜਾਂਦਾ ਕਈ ਵਾਰ।
ਜਾਣਾ ਹੈ। ਅੱਛਾ, ਇੱਥੇ ਆ ਕੇ ਫਿਰ ਚਲੇ ਵੀ ਜਾਂਦੇ ਨੇ?
ਹਾਂ, ਕਈ ਵਾਰ ਰਾਜੀਨਾਮਾ ਹੋ ਜਾਂਦਾ ਘਰੇ।
ਅੱਛਾ ਅੱਛਾ, ਫਿਰ ਚਲੇ ਜਾਂਦੇ ਆ।
ਹਾਂ,
ਇਹ ਆਪਣੇ ਆਪ ਆਉਂਦੇ ਜਾਂ ਤੁਹਾਨੂੰ ਕੋਈ ਫੋਨ ਆਉਂਦਾ, ਤੁਸੀਂ ਲੈ ਕੇ ਆਉਂਦੇ ਆ?
ਇਹ ਫੋਨ ਹੀ ਆਉਂਦਾ ਜੀ।
ਅੱਛਾ, ਫਿਰ ਤੁਸੀਂ ਲੈ ਕੇ ਆਉਂਦੇ ਹੋ।
ਨਹੀਂ, ਆਪੇ ਆ ਜਾਂਦੇ ਵੈਸੇ, ਟੈਂਪੂ ਟੁੰਪੂ 'ਚ ਆ ਜਾਂਦੇ, ਕੋਈ ਦਿੱਕਤ ਨਹੀਂ।
ਅੱਛਾ ਅੱਛਾ
ਤੇ ਇਹਨਾਂ ਦੀ ਪੈਨਸ਼ਨ ਹਨੂੰਮਾਨਗੜ੍ਹ ਦੇ ਹੀ ਹੈ, ਪਾਸੇ ਦੇ ਵੀ ਹੈ ਕਈ, ਕੋਈ ਕਿੱਧਰੋਂ ਆਏ ਹੋਏ ਹੈ।
ਜੀ। ਸਾਰੇ ਆਪਣੇ ਹਨੂੰਮਾਨਗੜ੍ਹ ਦੇ ਨੇ?
ਤੇ ਅਸੀਂ ਇਹਨਾਂ ਦੀ ਕਾਰਵਾਈ ਪੂਰੀ ਰੱਖਦੇ ਹਾਂ ਕਿ
ਅੱਛਾ, ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਕਾਗਜ਼ ਕਾਰਵਾਈ ਰਜਿਸਟਰ ਲੱਗੇ ਹੋਏ, ਹਾਜ਼ਰੀ ਵੀ ਲਾਉਂਦੇ ਇਹਨਾਂ ਦੀ ਸਾਰੀ।
ਹਾਜ਼ਰੀ ਲੱਗਦੀ ਹੈ।
ਠੀਕ।
ਕਿਤੇ ਜਾਂਦੇ ਸਾਨੂੰ ਲਿਖਾ ਕੇ ਵੀ ਜਾਂਦੇ ਆ ਵੀ 2 ਦਿਨ, 2 ਦਿਨ 10 ਦਿਨ ਕਿਤੇ ਜਾਣਾ।
ਤੇ ਮਤਲਬ ਫੁਲਕਾ ਇੱਥੇ ਬਣਦਾ ਜਾਂ ਕੋਈ ਆ ਵੀ ਜਾਂਦਾ, ਜਿਵੇਂ ਅੱਜ ਅਸੀਂ ਲੈ ਕੇ ਆ ਗਏ ਹਨਾ।
ਹਾਂ ਹਾਂ, ਹਾਂਜੀ ਹਾਂਜੀ।
ਅੱਛਾ, ਠੀਕ ਹੈ, ਠੀਕ ਹੈ।
ਰੋਟੀ ਬਾਹਰੋਂ ਵੀ ਆ ਜਾਂਦੀ ਹੈ ਕਈ ਵਾਰੀ।
ਬਾਹਰੋਂ ਵੀ ਆ ਜਾਂਦੀ ਹੈ।
ਕਈ ਵਾਰੀ ਇੱਧਰ ਕੋਈ ਆਪਣੇ ਬਾਹਰਾ ਬੂਰਾ ਹੁੰਦਾ, ਡਾਕਾ ਹੁੰਦਾ ਕਿਤੋਂ, ਉੱਥੋਂ ਵੀ ਰੋਟੀ ਆ ਜਾਂਦੀ ਹੈ।
ਹਾਂਜੀ। ਤੇ ਡੇਲੀ ਜਿਹੜਾ ਇਹਨਾਂ ਦਾ ਜਿਵੇਂ ਜਿਹੜਾ ਇਹਨਾਂ ਤੇ ਖਰਚ ਹੁੰਦਾ, ਉਹ ਡੇਲੀ ਫਿਰ ਇਕੱਲਾ ਡੋਨੇਸ਼ਨ ਹੀ ਆਉਂਦਾ ਕਿ ਕੋਈ ਹੋਰ ਵੀ?
ਤੇ ਨਹੀਂ, ਡੋਨੇਸ਼ਨ ਨਹੀਂ ਆਉਂਦਾ ਸਰ, ਵੀ ਸਾਡੇ 30-35 ਹਜ਼ਾਰ ਰੁਪਇਆ ਬਾਜ਼ਾਰੋਂ ਆ ਜਾਂਦਾ, ਉਹਦੇ ਨਾਲ ਸਾਡਾ ਰੂਟੀਨ ਚੱਲ ਜਾਂਦਾ। ਕੋਈ ਪਾਸੋਂ ਵੀ ਆ ਜਾਂਦਾ, ਇੱਧਰੋਂ ਸਾਈਡ ਤੋਂ ਵੀ ਆ ਜਾਂਦੇ ਆ, ਜਿਵੇਂ ਕੋਈ ਕਿਤੇ ਧਾਕਾ ਹੋਇਆ, ਉਹਨੇ 1100 ਦੇਤਾ, ਕੋਈ ਹੋਰ ਦੇਤਾ, ਕੋਈ ਜਨਮ ਦਿਨ ਵਾਲੇ ਨੇ ਦੇਤਾ।
ਠੀਕ ਹੈ ਜੀ। ਹਾਂਜੀ। ਕੋਈ ਜਨਮ ਦਿਨ ਮਨਾਉਂਦਾ ਹੈ ਜਾਂ ਕੋਈ ਹੋਰ।
ਅੱਛਾ, ਜਨਮ ਦਿਨ ਵੀ ਇੱਥੇ ਆ ਕੇ ਮਨਾਉਂਦੇ ਨੇ?
ਹਾਂ, ਜਨਮ ਦਿਨ ਮਨਾਉਂਦੇ, ਕੋਈ ਰਸੀਦ ਕਟਾ ਲਈ ਕਿਸੇ ਨੇ 1100 2100 ਦੀ, ਐਂ ਕਰਕੇ ਚੱਲ ਜਾਂਦਾ।
ਅੱਛਾ ਅੱਛਾ।
ਬਾਕੀ ਕੋਈ ਰਾਸ਼ਨ ਵੀ ਦੇ ਜਾਂਦਾ ਹੈ।
ਸੁੱਕਾ।
ਹਾਂ, ਕੋਈ ਆਟਾ ਊਟਾ ਦਾਲਾਂ ਦੂਲਾਂ ਦੇ ਜਾਂਦੇ ਜਿਵੇਂ।
ਉਹ ਕਹਿੰਦੇ ਹੁੰਦੇ ਆ, ਉਹ ਸਿਆਣੇ ਕਹਿੰਦੇ ਹੁੰਦੇ ਆ ਵੀ ਤਾੜੀ ਦੋਨੇ ਹੱਥਾਂ ਨਾਲ ਵੱਜਦੀ ਹੈ।
ਹਾਂਜੀ।
ਉਹ ਚੀਜ਼ ਹੈ ਵੀ ਹੁੰਦਾ
ਹਾਂ।
ਕਈ ਵਾਰੀ ਤਾਂ ਕੋਈ ਬਜ਼ੁਰਗ ਥੋੜਾ ਬਹੁਤਾ ਜਿਵੇਂ ਮਾੜੀ ਜਿਹੀ ਉੱਚੀ ਆਵਾਜ਼ ਕਰਤੀ ਜੀ ਉਹਨਾਂ ਨੇ,
ਤਾਂ। ਹਾਂ
ਹੂੰ।
ਤੇ ਸਹਿਣ ਨਹੀਂ ਕਰਦੇ ਬੱਚੇ ਅੱਜ ਕੱਲ੍ਹ ਹਨਾ।
ਹਾਂ, ਸਹਿਣ ਨਹੀਂ ਕਰਦੇ, ਅੱਜ ਕੱਲ੍ਹ ਟਾਈਮ ਮਾੜਾ ਹੈ।
ਪਰ ਫਿਰ ਵੀ ਬੱਚਿਆਂ ਨੂੰ ਇਹ ਚਾਹੀਦਾ ਵੀ ਅਸੀਂ।
ਵੀ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ ਨਾ, ਵੀ ਘਰੇ ਮੰਨ ਲਓ ਆਪਣੇ ਸਹੁਰਾ ਹੈ ਤੇ ਉਹ ਬਜ਼ੁਰਗ ਹੈ, ਤੇ ਉਹ ਕਹਿੰਦੇ ਮੇਰੇ ਤੋਂ ਤੇਰੇ ਪਿਓ ਨੂੰ ਰੋਟੀ ਨਹੀਂ ਫੜਾਈ ਜਾਂਦੀ।
ਹੂੰ।
ਤੇਰਾ ਪਿਓ ਤਾਂ ਵਾਰੀ ਵਾਰੀ ਕਦੇ ਕਹਿੰਦਾ ਮੈਨੂੰ ਚਾਹ ਬਣਾ ਦੇ, ਕਦੇ ਕਹਿੰਦਾ ਮੈਂ ਰੋਟੀ ਫੜਾ ਦੇ, ਕਦੇ ਮੈਨੂੰ ਮੰਜੇ 'ਤੇ ਬਹਾ ਦੇ, ਕਦੇ ਮੈਨੂੰ ਕੁਰਸੀ 'ਤੇ ਬਹਾ ਦੇ, ਮੈਂ ਆਪਦਾ ਕੰਮ ਕਰਾਂਗੇ।
ਹਾਂ, ਪਰ ਬੱਚਿਆਂ ਨੂੰ ਇਹ ਸਮਝਣਾ ਚਾਹੀਦਾ ਹੈ ਵੀ ਮਾਂ ਪਿਓ ਹੈ ਜਿਹੜਾ ਵੀ ਉਹ ਧਰਿਆ ਥੋੜ੍ਹੀ ਪਿਆ ਕਿਤੇ।
ਇਹ ਬੁੜੇ ਨੂੰ ਸਾਂਭ। ਹਾਂ, ਮੈਂ ਬੁੜੇ ਨੂੰ ਸਾਂਭਾਂ। ਹਾਂ ਹਾਂ
ਚਲੋ ਠੀਕ ਹੈ, ਕਈ ਵਾਰੀ ਹੋ ਜਾਂਦੀ ਹੈ ਆਪਣੀ ਤੂੰ ਤੂੰ ਮੈਂ ਮੈਂ ਵੀ ਹੋ ਜਾਂਦੀ ਹੈ, ਪਰ ਇਹ ਨਹੀਂ ਹੈ ਵੀ ਉਹਨਾਂ ਨੂੰ ਛੱਡ ਹੀ ਦਿਓ ਤੁਸੀਂ।
ਹਾਂ। ਇਹ ਘਰ ਦੀ ਛੱਤ ਹੁੰਦੇ ਆ ਮਾਂ ਪਿਓ ਆਪਣੇ।
ਹਾਂਜੀ ਹਾਂਜੀ।
ਵੀ ਆਪਣੇ ਮਾਂ ਪਿਓ ਬੈਠੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਵੀ ਆਪਾਂ ਕਿਤੇ 10 ਦਿਨ ਜਾਣਾ ਪੈ ਗਿਆ ਨਾ, ਕੋਈ ਯਾਰ ਪਿਤਾ ਦੀ ਮੰਮੀ ਬੈਠੇ ਕਰੇ, ਆਪਾਂ ਨੂੰ ਕੋਈ ਟੈਨਸ਼ਨ, ਆਪਾਂ ਨੂੰ ਘਰ ਬੰਦ ਨਹੀਂ ਕਰਨਾ ਪੈਂਦਾ, ਵੀ ਆਪਾਂ ਨੂੰ ਘਰੇ ਤਾਲਾ ਲਾ ਕੇ ਨਹੀਂ ਜਾਣਾ ਪੈਂਦਾ।
ਹੂੰ। ਹਾਂ, ਪਰ ਲਾਸਟ 'ਤੇ ਉਹਨਾਂ ਨੂੰ ਸੰਭਾਲਣਾ ਜ਼ਰੂਰੀ ਹੁੰਦਾ ਹੈ। ਹਾਂਜੀ।
ਉਹ ਗੱਲ।
ਲਾਸਟ 'ਤੇ ਹੁਣ ਮਾਂ ਪਿਓ ਨੂੰ ਸੰਭਾਲਣਾ ਜ਼ਰੂਰੀ ਹੁੰਦਾ ਹੈ।
ਹਾਂ,
ਚੱਲ ਠੀਕ ਹੈ, ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ ਕਈ ਵਾਰੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੋ ਜਾਂਦੀ। ਵੀ ਕਈ ਤਾਂ ਜਵਾਕਾਂ 'ਚ ਵੀ ਕਮੀ ਮੰਨਦੇ ਆ, ਕਈ ਇਹਨਾਂ 'ਚ ਵੀ ਕਮੀ ਮੰਨਦੇ ਆ, ਬਸ ਐਵੇਂ ਹੀ ਹੈ ਜੀ ਅੱਜ ਕੱਲ੍ਹ।
ਪਰ ਹੂੰ। ਹੂੰ।
ਉਵੇਂ ਕਹਿੰਦੇ ਵਰਧ ਆਸ਼ਰਮ ਹੋਣੇ ਨਹੀਂ ਚਾਹੀਦੇ, ਆਪਦੇ ਮਾਂ ਪਿਓ ਨੂੰ ਆਪੇ ਸਾਂਭੋ।
ਸਹੀ ਗੱਲ।
ਪਰ ਫਿਰ ਉਹ ਸਹਾਰਾ ਹੈ ਜੀ ਇਹਨਾਂ ਨੂੰ, ਇੱਕ ਸਹਾਰਾ ਹੈ।
ਸਹਾਰਾ ਹੈ।
ਪਰ ਆਪਾਂ ਤਾਂ ਇਹੀ ਗੱਲ ਕਹਿੰਦੇ ਆ ਜੀ ਸਾਰਿਆਂ ਨੂੰ ਵੀ ਚਲੋ ਠੀਕ ਹੈ, ਕਈ ਵਾਰੀ ਘਰਾਂ ਦੇ ਵਿੱਚ ਸੌ ਕੋਈ ਮਤਲਬ ਚੱਕਰ ਪੈ ਵੀ ਜਾਂਦਾ ਹੈਗਾ ਨਾ, ਕਈ ਵਾਰੀ ਬਜ਼ੁਰਗ ਨਹੀਂ ਸਹਿਣ ਕਰਦੇ ਗੱਲ ਨੂੰ, ਜਾਂ ਕਈ ਵਾਰੀ ਬਜ਼ੁਰਗ ਕਹਿ ਦਿੰਦੇ ਨੇ, ਬੱਚੇ ਨਹੀਂ ਸਹਿਣ ਕਰਦੇ। ਤੇ ਇਹ ਤਾਂ ਰਾਮਲੀਲਾ ਚੱਲੀ ਜਾਂਦੀ ਹੈ ਜੀ ਸਾਰਾ ਦਿਨ। ਚਲੋ ਜੇ ਕਿਸੇ ਦਾ ਹੋ ਵੀ ਗਿਆ, ਪਰ ਜਦੋਂ ਮਤਲਬ ਬਜ਼ੁਰਗ ਹੋ ਜਾਂਦੇ ਆ, ਉਹਨਾਂ ਦਾ ਲਾਸਟ ਟਾਈਮ ਹੁੰਦਾ, ਉਦੋਂ ਤਾਂ ਜ਼ਰੂਰ ਘਰ ਦੇ ਵਿੱਚ ਰੱਖਣਾ ਚਾਹੀਦਾ ਜੀ। ਇਹ ਆਪਣੇ ਤੇ ਟਾਈਮ ਵਾਰ-ਵਾਰ ਮੁੜ ਕੇ ਆ ਜਾਂਦਾ ਹੈਗਾ, ਕਿਉਂਕਿ ਪਹਿਲਾਂ ਉਹਨਾਂ ਨੇ ਆਪਾਂ ਨੂੰ ਉਂਗਲ ਫੜ ਕੇ ਤੋਰਿਆ ਸੀ ਤੇ ਅੱਜ ਆਪਾਂ ਉਹਨਾਂ ਦੀ ਉਂਗਲ ਫੜਨਾ ਹੈ। ਪਹਿਲਾਂ ਉਹਨਾਂ ਨੇ ਆਪਣਾ ਲੈਟਰਿੰਗ ਬਾਥਰੂਮ ਧੋਤਾ ਜੀ, ਤੇ ਅੱਜ ਆਪਣਾ ਫਰਜ਼ ਬਣਦਾ ਵੀ ਜੇ ਉਹ ਮੰਜੇ ਤੇ ਬੈਠ ਗਏ ਤੇ ਆਪਾਂ ਉਹਨਾਂ ਨੂੰ ਸਾਫ਼ ਸਫਾਈ ਰੱਖੀਏ, ਉਹਨਾਂ ਦੀ ਨਵਾਵਾ ਧਵਾਵੀ। ਕਦੇ ਉਹ ਆਪਣੇ ਮੂੰਹ 'ਚ ਬੁਰਕੀਆਂ ਪਾ ਕੇ ਆਪਾਂ ਨੂੰ ਉਹਨਾਂ ਨੇ ਐਡੇ ਵੱਡੇ ਕੀਤਾ ਸੀ, ਤੇ ਅੱਜ ਆਪਾਂ ਉਹਨਾਂ ਫਰਜ਼ ਹੈ ਜੀ ਉਹਨਾਂ ਦੇ ਮੂੰਹ 'ਚ ਬੁਰਕੀਆਂ ਪਾ ਕੇ ਉਹਨਾਂ ਦਾ ਬੁਢਾਪਾ ਕਢਾਉਣ ਦਾ। ਮੈਂ ਤਾਂ ਸਭ ਨੂੰ ਇਹੀ ਕਹੂੰਗੀ ਵੀ ਜੋ ਵੀ ਇਸ ਤਰ੍ਹਾਂ ਦਾ ਕੋਈ ਹੈ ਪਰਿਵਾਰ, ਤਾਂ ਆਪੋ ਆਪਦਿਆਂ ਨੂੰ ਤੁਸੀਂ ਆਪੋ ਆਪਦੇ ਘਰੇ ਲੈ ਕੇ ਜਾਓ ਜੀ, ਤਾਂ ਕਿ ਇਹਨਾਂ ਨੂੰ ਵੀ ਐਂ ਲੱਗੇ ਵੀ ਅਸੀਂ ਆਪਦੇ ਧੀਆਂ ਪੁੱਤਾਂ ਦੇ ਹੱਥਾਂ ਦੇ ਵਿੱਚ ਚਲੇ ਗਏ।
ਹਾਂਜੀ, ਪਰਿਵਾਰ ਦੇ।
ਹਾਂਜੀ, ਤੁਰ ਗਏ। ਬਾਕੀ ਅਗਰ ਕਿਸੇ ਨੇ ਕੋਈ ਫੰਕਸ਼ਨ ਮਨਾਉਣਾ ਹੈ, ਜਿਵੇਂ ਜਨਮ ਦਿਨ ਹੈ ਜਾਂ ਕਿਸੇ ਨੇ ਕੋਈ ਬਰਸੀ ਮਨਾਉਣੀ ਹੈ ਜੀ, ਤੁਸੀਂ ਜ਼ਰੂਰ ਇੱਥੇ ਆਓ। ਤੁਹਾਨੂੰ ਨੰਬਰ ਦੇ ਦਿਆਂਗੇ, ਤੁਸੀਂ ਉਸ ਨੰਬਰ ਤੇ ਕਾਲ ਕਰਕੇ ਇੱਥੇ ਤੁਸੀਂ ਆਪਦਾ ਜਨਮ ਦਿਨ ਮਨਾ ਸਕਦੇ ਹੋ ਇਹਨਾਂ ਦੇ ਨਾਲ ਬਜ਼ੁਰਗਾਂ ਦੇ। ਚਲੋ ਇਹਨਾਂ ਦਾ ਇੰਜੋਏ ਹੋ ਜਾਂਦਾ ਹੈ। ਕੋਈ ਬਰਸੀ ਮਨਾਉਣੀ ਹੈ ਜੀ, ਕੋਈ ਪਾਠ ਦਾ ਭੋਗ ਹੈ ਜੀ, ਤੁਸੀਂ ਲੰਗਰ ਲੈ ਕੇ ਜ਼ਰੂਰ ਆਓ। ਬਾਕੀ ਤਾਂ ਇੱਥੇ ਲੰਗਰ ਬਣਦਾ ਹੀ ਰਹਿੰਦਾ। ਦੇਖੋ ਅੱਜ ਅਸੀਂ ਵੀ ਲੈ ਕੇ ਆਏ ਸੀਗੇ ਵੀ ਚਲੋ ਜਾਂਦੇ ਹਾਂ ਉੱਥੇ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ, ਲੰਗਰ ਛਕਾਵਾਂਗੇ, ਚਲੋ ਮਨ ਨੂੰ ਸੰਤੁਸ਼ਟੀ ਹੋ ਜੂਗੀ, ਹਨਾ।
ਹਾਂਜੀ।
ਤੇ ਤੁਸੀਂ ਵੀ ਆ ਸਕਦੇ ਹੋ ਜੀ। ਤੇ ਹਨੂਮਾਨਗੜ੍ਹ ਜੰਕਸ਼ਨ, ਹਨੂਮਾਨਗੜ੍ਹ ਟਾਊਨ ਦੇ ਵਿੱਚ ਹੈ ਜੀ ਇਹ ਜਗ੍ਹਾ, ਆਪਣਾ ਘਰ ਦੇ ਨਾਮ ਤੋਂ, ਜਿੱਥੇ ਕਿ ਬਜ਼ੁਰਗਾਂ ਨੂੰ ਰੱਖਿਆ ਜਾਂਦਾ ਹੈਗਾ। ਤੇ ਉੱਥੇ ਤੁਹਾਨੂੰ ਆਪਾਂ ਇਹਨਾਂ ਦਾ ਨੰਬਰ ਵੀ ਪਾ ਦਿਆਂਗੇ ਜੀ ਮੈਨੇਜਰ ਸਾਹਿਬ ਦਾ, ਤੇ ਤੁਸੀਂ ਇਸ ਨੰਬਰ ਤੇ ਗੱਲ ਵੀ ਕਰ ਸਕਦੇ ਹੋ, ਤੇ ਤੁਸੀਂ ਇਹਨਾਂ ਨਾਲ ਆ ਕੇ ਮਤਲਬ ਆਪਦਾ ਬਜ਼ੁਰਗਾਂ ਨਾਲ ਦੁੱਖ ਸੁੱਖ ਸਾਂਝਾ ਵੀ ਕਰ ਸਕਦੇ ਹੋ, ਇਹਨਾਂ ਨੂੰ ਟਾਈਮ ਵੀ ਦੇ ਸਕਦੇ ਹੋ, ਤੁਸੀਂ ਇਹਨਾਂ ਨਾਲ ਬੈਠ ਕੇ ਗੱਲਾਂ ਬਾਤਾਂ ਵੀ ਕਰ ਸਕਦੇ ਹੋ ਜੀ। ਤੇ ਚਲੋ ਠੀਕ ਹੈ ਜੀ ਫਿਰ।
ਹਾਂਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।